ਕੋਈ ਤੀਆਂ ਦੇ ਤਿਉਹਾਰ ਦੇ ਉੱਤੇ ਹੀ ਕਿਉਂ ਚੀਜ਼ ਟਾਰਗੇਟ ਕੀਤੀ ਜਾਂਦੀ ਹੈ? ਹਾਲਾਂਕਿ ਨਚਾਰਪੁਣਾ ਤਾਂ ਰੀਲਾਂ ਦੇ ਵਿੱਚ ਸ਼ਰੇਆਮ ਲੋਕੀ ਰੋਜ਼ ਕਰ ਰਹੇ ਆ। ਜੇ ਜਿਹੇ ਜਿਹੇ ਤੁਸੀਂ ਗਾਣੇ ਲਿਖਦੇ, ਫਿਰ ਤੁਹਾਨੂੰ ਸੱਦਣਾ ਉਹਨਾਂ ਨੇ? ਉੱਥੇ ਸੱਦ ਨਹੀਂ ਸਕਦੇ ਫਿਰ ਤਾਂ।
ਨਾ ਸੱਦਣ ਕੋਈ ਚੱਕਰ ਨਹੀਂ ਨਾ, ਬੰਦੇ ਵੀ ਬੰਦੇ ਬੁੜੀਆਂ ਤੇ ਚਲੋ ਕਰਨਾ ਹੀ, ਜਦੋਂ ਉਹਨਾਂ ਤੇ ਗੱਲ ਲੱਗ ਗਈ, ਉਹ ਉਹ ਬੰਦੇ ਵੀ ਉਹਨੂੰ ਇੱਕ ਕੀ ਕਹਿੰਦੇ ਵੀ ਉਹਨੂੰ ਸਪੋਰਟ ਕਰ ਰਹੇ ਆ। ਉਹ ਇੱਕ
ਨਹੀਂ, ਆਪਾਂ ਹਰੇਕ ਹੁਣ ਕਲਾਕਾਰ ਚਾਹੁੰਦਾ ਨਾ ਮੈਨੂੰ ਪੈਸੇ ਬਣਨ, ਤੁਹਾਨੂੰ ਪੈਸੇ ਦੀ ਲੋੜ ਨਹੀਂ ਹੈਗੀ
ਭਾਜੀ ਪੈਸਾ ਉੱਪਰੋਂ ਲਾਹ ਕੇ ਸ਼ਰਮਾ ਪੈਸੇ ਲਈ ਦੱਸੋ ਰੀਲਾਂ ਪਾਉ ਅਸ਼ਲੀਲ ਕਿਉਂ?
ਜੀ।
ਸਭ ਕੁਝ ਜਾਣਦੇ ਹੁੰਦੇ ਵੀ ਕੁੜੀਓ ਘਰਦਿਆਂ ਨੂੰ ਘਰੋਂ ਜਲੀਲ ਕਿ ਮੈਂ ਕਿ ਅੱਜ ਕੱਲ ਬੁੱਢਿਆਂ ਨਾਲੋਂ ਵੱਧ ਸਿਵੇ ਬਲਦੇ ਜਵਾਨਾਂ ਦੇ, ਤੇ ਪਰਸਾਂ ਵਿੱਚ ਸਰਿੰਜਾਂ ਪਈਆਂ ਮਿਲਣ ਰਕਾਨਾਂ ਦੇ, ਕਿ ਜਿਹੜੇ ਕਹਿੰਦੇ ਸੀ ਐਨੇ ਟਾਈਮ 'ਚ ਬੰਦ ਕਰ ਦਿਆਂਗੇ ਚਿੱਟੇ ਨੂੰ, ਆਹ ਲੱਖ ਦੀ ਲਾਹਨਤ ਐਸੇ ਲੀਡਰਾਂ ਦੀਆਂ ਜ਼ੁਬਾਨਾਂ ਦੇ। ਮੇਰੀ ਉਮਰ ਪੈਂਹਠ ਸਾਲ ਦੀ ਹੋਊ ਪੁੱਤਰਾ, ਵੀ ਸਾਡੇ ਪਿੰਡ ਦੇ ਵਿੱਚ ਨਾ ਘੱਟੋ ਘੱਟ ਸੱਠ ਜਾਣੇ ਮਰੇ ਆ।
ਲੋਕੀ ਕਿਉਂ ਪਸੰਦ ਕਰਦੇ ਇਹ ਚੀਜ਼ਾਂ ਨੂੰ? ਕਿੱਧਰ ਨੂੰ ਲੋਕੀ ਜਾ ਰਹੇ ਆ ਸਾਡੇ?
ਸਵਾਦ ਲੈਂਦੇ ਆ ਬਾਬੇ ਲੋਕੀ, ਸਵਾਦ ਲੈਂਦੇ ਆ, ਇਹਨਾਂ 'ਚ ਹੋਰ ਕੋਈ ਚੱਕਰ ਨਹੀਂ ਹੈ।
ਮਤਲਬ ਆਪਣਾ ਕੰਮ ਚਿੜੀ ਵਾਲਾ ਕਰਨਾ ਵਾ, ਚਾਹੇ ਜੰਗਲ ਦੀ ਅੱਜ ਬੁਝੇ ਚਾਹੇ ਨਾ ਬੁਝੇ, ਆਪਾਂ ਆਪਦਾ ਹੋਕਾ ਦੇਣਾ ਵਾ।
ਬਾ ਚੰਗਾ, ਹਾਂ ਬਾ ਮੈਂ ਆਪ ਥੋੜੀ ਬਣਿਆ ਬੰਦੇ ਨੇ।
ਐਡੇ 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 ਵੱਡੇ ਵੱਡੇ ਸਿੰਗਰ ਜਾਂ ਐਡੇ ਐਡੇ ਐਕਟਰ, ਫਿਲਮ ਐਕਟਰ ਉਹ ਐਡ ਕਰਦੇ ਆ, ਉਹਨਾਂ ਨੇ ਕਿਤੇ ਅੱਜ ਤੱਕ ਇਹ ਚੀਜ਼ਾਂ ਨਹੀਂ ਸੋਚੀਆਂ। ਪਾਨ ਦੀ ਮਸ਼ਹੂਰੀ ਕਰ ਰਿਹਾ, ਗੁਟਕੇ ਦੀ ਮਸ਼ਹੂਰੀ ਕਰਦੇ, ਸਿਗਰਟਾਂ ਦੀ ਮਸ਼ਹੂਰੀ ਕਰ ਰਹੇ ਆ।